ਦੋਸਤੋ, ਅੱਜ ਤੁਹਾਡੇ ਨਾਲ ਇੱਕ ਸਟੋਰੀ ਸ਼ੇਅਰ ਕਰ ਰਿਹਾ, ਜੇ ਤੁਹਾਨੂੰ ਚੰਗੀ ਲੱਗੀ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਇਸ ਸਟੋਰੀ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਕਿਉਂਕਿ ਜੋ ਆਪਣੇ ਅੱਜ ਕੱਲ੍ਹ ਸਮਾਜ ਦੇ ਵਿੱਚ, ਦੇਸ਼ 'ਚ ਚੱਲ ਰਿਹਾ ਹੈ। ਦੋਸਤੋ, ਇੱਕ ਰਾਜਾ ਸੀ ਚੰਗੇਜ਼ ਖਾਨ। ਚੰਗੇਜ਼ ਖਾਨ ਇੱਕ ਬੜਾ ਖੂੰਖਾਰ ਰਾਜਾ ਹੋਇਆ ਹੈ। ਉਸਨੇ ਬਹੁਤ ਸਾਰੇ ਦੇਸ਼ਾਂ 'ਤੇ ਜਿੱਤ ਪ੍ਰਾਪਤ ਕੀਤੀ ਸੀ ਅਤੇ ਇੱਕ ਉਜ਼ਬੇਕਿਸਤਾਨ ਦਾ ਸ਼ਹਿਰ ਆ ਬੁਖਾਰਾ, ਉਸ ਨੂੰ ਜਦੋਂ ਉਸਨੇ ਆਸੇ-ਪਾਸੇ ਘੇਰ ਲਿਆ। ਇਹ ਸ਼ਹਿਰ ਦੀ ਖਾਸੀਅਤ ਕੀ ਸੀ? ਇੱਥੋਂ ਦੇ ਲੋਕ ਇੱਕ ਤਾਂ ਮਿਲ ਜੁਲ ਕੇ ਰਹਿੰਦੇ ਸੀ, ਆਪਸ ਦੇ ਵਿੱਚ ਉਹਨਾਂ ਦਾ ਬਹੁਤ ਸਾਰਾ ਪਿਆਰ ਸੀ ਅਤੇ ਜਦੋਂ ਵੀ ਉਸ ਸ਼ਹਿਰ ਦੇ ਉੱਤੇ ਕੋਈ ਹਮਲਾ ਕਰਦਾ ਸੀ, ਉਹ ਉਸ ਦਾ ਰਲ ਕੇ ਡਟ ਕੇ ਜਿਹੜਾ ਸਾਹਮਣਾ ਕਰਦੇ ਸੀ। ਅਤੇ ਚੰਗੇਜ਼ ਖਾਨ ਨੂੰ ਇਸ ਚੀਜ਼ ਬਾਰੇ ਪਤਾ ਸੀਗਾ। ਜਦੋਂ ਉਸ 'ਤੇ ਉਹ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉੱਥੋਂ ਦੇ ਲੋਕਾਂ ਨੇ ਉਸ ਦਾ ਬੜਾ ਡਟ ਕੇ ਸਾਹਮਣਾ ਕੀਤਾ। ਚੰਗੇਜ਼ ਖਾਨ ਨੂੰ ਲੱਗਿਆ ਕਿ ਮੈਂ ਇੱਥੇ ਜਿੱਤ ਪ੍ਰਾਪਤ ਨਹੀਂ ਕਰ ਸਕੂੰਗਾ, ਤਾਂ ਉਸ ਦੇ ਦਿਮਾਗ ਦੇ ਇੱਕ ਵਿੱਚ ਚਾਲ ਆਈ, ਕਿਉਂਕਿ ਸ਼ਾਤਰ ਦਿਮਾਗ ਦਾ ਰਾਜਾ ਸੀਗਾ। ਉਸ ਨੇ ਇੱਕ ਚਿੱਠੀ ਲਿਖੀ ਉੱਥੋਂ ਦੇ ਲੋਕਾਂ ਨੂੰ ਕਿ ਜੋ ਲੋਕ ਮੈਂ ਉਸਨੇ ਕਿਹਾ ਕਿ ਮੈਂ ਇਸ ਸ਼ਹਿਰ ਦੇ ਉੱਤੇ ਜਲਦੀ ਹੀ ਜਿੱਤ ਪ੍ਰਾਪਤ ਕਰ ਲਵਾਂਗਾ, ਜੋ ਲੋਕ ਮੇਰੇ ਵੱਲ ਆਉਣਾ ਚਾਹੁੰਦੇ ਆ ਉਹ ਆ ਸਕਦੇ ਆ, ਉਹਨਾਂ ਨੂੰ ਮੈਂ ਮਾਫ ਕਰ ਦੂੰਗਾ ਅਤੇ ਬਾਕੀਆਂ ਨੂੰ ਮੈਂ ਜਿਹੜਾ ਜਾਨੋਂ ਮਾਰ ਦੂੰਗਾ। ਉਹੀ ਗੱਲ ਹੋਈ, ਲੋਕ ਉਹਦੇ ਝਾਂਸੇ 'ਚ ਫਸ ਗਏ। ਜਿਹੜਾ ਸ਼ਹਿਰ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ, ਇੱਕ ਉਸ ਦੇ ਸਮਰਥਨ ਵਾਲੇ, ਇੱਕ ਉਸ ਦੇ ਖਿਲਾਫ। ਤਾਂ ਦੋਸਤੋ, ਕੁਛ ਦੇਰ ਬਾਅਦ ਫਿਰ ਚੰਗੇਜ਼ ਖਾਨ ਨੇ ਉੱਥੇ ਇੱਕ ਚਿੱਠੀ ਭੇਜੀ, ਜਿਹੜੇ ਉਸ ਦੇ ਸਮਰਥਨ ਵਾਲੇ ਲੋਕ ਸੀਗੇ, ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਆਪਣੇ ਵਿਰੋਧੀਆਂ ਦੇ ਖਿਲਾਫ ਲੜੋਗੇ ਤਾਂ ਮੈਂ ਇਹ ਸ਼ਹਿਰ ਤੁਹਾਡੇ ਕੋਲ ਛੱਡ ਕੇ ਚਲਾ ਜਾਊਂਗਾ, ਤੁਹਾਡੇ ਹਵਾਲੇ ਕਰਕੇ ਚਲਾ ਜਾਊਂਗਾ। ਇਸ ਕਰਕੇ ਤੁਸੀਂ ਆਪਣੇ ਵਿਰੋਧੀਆਂ ਦੇ ਨਾਲ ਜਿੱਤ ਪ੍ਰਾਪਤ ਕਰ ਲਵੋ। ਤਾਂ ਦੋਸਤੋ, ਉਸ ਦੀ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਦੋਨੇ ਪਹਿਲਾਂ ਤਾਂ ਇਕੱਠੇ ਸੀਗੇ ਧੜੇ, ਫਿਰ ਉਹ ਅਲੱਗ-ਅਲੱਗ ਹੋ ਗਏ। ਫਿਰ ਉਹਨਾਂ ਨੂੰ ਆਪਸ ਦੇ ਵਿੱਚ ਚੰਗੇਜ਼ ਖਾਨ ਨੇ ਲੜਾਤਾ। ਬੜਾ ਖੂਨ ਖਰਾਬਾ ਹੋਇਆ ਅਤੇ ਜਿਹੜੇ ਚੰਗੇਜ਼ ਖਾਨ ਦੇ ਸਮਰਥਨ 'ਚ ਆਏ ਸੀ, ਉਹ ਲੋਕਾਂ ਦੀ ਜਿੱਤ ਪ੍ਰਾਪਤ ਹੋਈ ਅਤੇ ਜ਼ਿਆਦਾਤਰ ਲੋਕ ਜਿਹੜੇ ਮਾਰੇ ਗਏ। ਤਾਂ ਦੋਸਤੋ, ਚੰਗੇਜ਼ ਖਾਨ ਨੂੰ ਸ਼ਹਿਰ ਦੇ ਅੰਦਰ ਆਉਣ ਵਾਸਤੇ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਚੰਗੇਜ਼ ਖਾਨ ਅੰਦਰ ਆਇਆ ਅਤੇ ਉਸ ਨੇ ਆਪਣੀ ਸੈਨਾ ਨੂੰ ਹੁਕਮ ਦਿੱਤਾ ਕਿ ਇਹਨਾਂ ਲੋਕਾਂ ਨੂੰ ਮਾਰ ਦਿੱਤਾ ਜਾਵੇ। ਤਾਂ ਉੱਥੋਂ ਦੇ ਲੋਕਾਂ ਨੇ ਜਿਹੜਾ ਚੰਗੇਜ਼ ਖਾਨ ਦਾ ਸਾਥ ਦਿੱਤਾ ਸੀ, ਉਹ ਰਾਜੇ ਕੋਲ ਗਏ ਕਿ ਅਸੀਂ ਤਾਂ ਤੁਹਾਡਾ ਸਾਥ ਦਿੱਤਾ ਸੀ, ਅਸੀਂ ਤੁਹਾਡੇ ਖਿਲਾਫ ਨਹੀਂ ਲੜੇ, ਸਗੋਂ ਕਿ ਅਸੀਂ ਆਪਦੇ ਲੋਕਾਂ ਨੂੰ ਹੀ ਮਾਰ ਦਿੱਤਾ ਸੋ ਜਿੱਤ ਪ੍ਰਾਪਤ ਕਰਨ ਵਾਸਤੇ। ਤਾਂ ਚੰਗੇਜ਼ ਖਾਨ ਨੇ ਕਿਹਾ, ਜਿਹੜੇ ਬੰਦੇ ਆਪਦੇ ਆਪਣਿਆਂ ਦੇ ਨਹੀਂ ਹੋ ਸਕੇ, ਉਹ ਮੇਰੇ ਕੀ ਹੋਣਗੇ? ਕਿਉਂਕਿ ਤੁਸੀਂ ਤਾਂ ਆਪ ਹੀ ਵਫਾਦਾਰ ਨਹੀਂ ਨਿਕਲੇ ਆਪਣੇ ਲੋਕਾਂ ਦੇ ਹੀ। ਇਸ ਕਰਕੇ ਮੈਨੂੰ ਇਹੋ ਜਿਹੇ ਲੋਕਾਂ ਦਾ ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ। ਤਾਂ ਦੋਸਤੋ, ਚੰਗੇਜ਼ ਖਾਨ ਦੀ ਫੌਜ ਨੇ ਉਹਨਾਂ ਲੋਕਾਂ ਨੂੰ ਮਾਰ ਦਿੱਤਾ।
ਤਾਂ ਚੰਗੇਜ਼ ਖਾਨ ਨੇ ਉਹ ਸ਼ਹਿਰ ਦੇ ਉੱਤੇ ਕਬਜ਼ਾ ਕਰ ਲਿਆ। ਤਾਂ ਦੋਸਤੋ, ਇਹੋ ਜਿਹੇ ਲੋਕਾਂ ਤੋਂ ਬਚਿਆ ਕਰੋ ਜਿਹੜੇ ਕਿ ਵਫਾਦਾਰ ਨਹੀਂ ਹੁੰਦੇ, ਉਹਨਾਂ ਨੇ ਧੋਖਾ ਹੀ ਦੇਣਾ ਹੁੰਦਾ ਹੈ। ਆਪਣੇ ਸਮਾਜ ਦੇ ਵਿੱਚ ਵੀ ਇਹੋ ਜਿਹੇ ਬਹੁਤ ਲੋਕ ਆਪਾਂ ਨੂੰ ਮਿਲਦੇ ਹੈ ਆਪਣੀ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਦਾ ਕੰਮ ਇੱਕ ਉਂਗਲ ਲਾਉਣਾ ਹੁੰਦਾ ਹੈ ਅਤੇ ਉਂਗਲ ਲਾਉਣ ਤੋਂ ਬਾਅਦ ਉਹਨਾਂ ਨੇ ਤਮਾਸ਼ਾ ਦੇਖਣਾ ਹੁੰਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਸਟੋਰੀ ਚੰਗੀ ਲੱਗੀ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।